ਹਲੇ ਵੀ ਠੰਡਾ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਇੱਕ ਪਾਸੇ ਤਾਂ ਸਿੰਘਣੀਆਂ ਦੇ ਵੱਲੋਂ ਨੈਂਸੀ ਗਰੇਵਾਲ ਦੀ ਰੇਲ ਬਣਾਈ ਜਾ ਰਹੀ ਆ, ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਡਟਿਆ ਜਾ ਰਿਹਾ ਤੇ ਹੁਣ ਨੈਂਸੀ ਗਰੇਵਾਲ ਦੇ ਦੁਆਲੇ ਹੋ ਗਿਆ ਬਾਬਾ ਪ੍ਰਗਟ ਸਿੰਘ, ਜਿਸ ਦੇ ਵੱਲੋਂ ਪ੍ਰਗਟ ਸਿੰਘ ਖਾਲਸਾ ਦੇ ਵੱਲੋਂ ਨੈਂਸੀ ਗਰੇਵਾਲ ਦੀ ਰੇਲ ਬਣਾ ਦਿੱਤੀ ਆ, ਬੋਲਤੀ ਬੰਦ ਕਰਵਾ ਦਿੱਤੀ ਆ। ਤਾਂ ਨੈਂਸੀ ਗਰੇਵਾਲ ਹੁਣ ਚਾਰੇ ਪਾਸੇ ਤੋਂ ਘਿਰਦੀ ਹੋਈ ਨਜ਼ਰ ਆ ਰਹੀ ਆ। ਸਿੱਧੇ ਸ਼ਬਦਾਂ ਦੇ ਵਿੱਚ ਚੇਤਾਵਨੀ ਦੇ ਦਿੱਤੀ ਬਾਬਾ ਪ੍ਰਗਟ ਸਿੰਘ ਫੌਜ ਦੇ ਵੱਲੋਂ। ਆਖਰ ਕੀ ਕੁਝ ਕਹਿ ਰਹੇ ਨੇ, ਇੱਕ ਵਾਰ ਤੁਹਾਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਥੇਦਾਰ ਪ੍ਰਗਟ ਸਿੰਘ, ਜ਼ਿਲ੍ਹਾ ਲੁਧਿਆਣਾ, ਗੁਰਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਸਿੰਘ ਪਿਆਰਿਓ, ਇੱਕ ਕਾਫੀ ਦਿਨ ਤੋਂ ਜਿਹੜਾ ਰੌਲਾ ਚੱਲ ਰਿਹਾ ਜਲੰਧਰ ਤੋਂ ਬੇਟੀ ਬਨੀਤ ਕੌਰ ਅਤੇ ਨੈਂਸੀ ਗਰੇਵਾਲ, ਕਿਉਂਕਿ ਆਏ ਦਿਨ ਕੋਈ ਨਾ ਕੋਈ ਵਿਵਾਦ ਖੜ੍ਹਾ ਕਰਕੇ ਰੱਖ ਛੱਡਦੀ ਹੈ। ਤੋ ਮੈਂ ਇਹ ਜਿਹੜੀ ਤੁਹਾਨੂੰ ਸੱਚਾਈ ਜਿਹੜੀ ਦੱਸਣੀ ਆ, ਸੱਚਾਈ ਦੱਸਣੀ ਬਹੁਤ ਜ਼ਰੂਰੀ ਆ। ਜਿਹੜੀ ਬਨੀਤ ਕੌਰ ਜਲੰਧਰ ਤੋਂ ਆ, ਉਹਦੇ 'ਤੇ ਇੱਕ ਇਲਜ਼ਾਮ ਲਾਇਆ ਜਾ ਰਿਹਾ ਜੀ, ਇਹ ਤਾਂ ਘਰੋਂ ਕੱਢੀ ਹੋਈ ਆ, ਤਲਾਕ ਕੀਤਾ ਹੋਇਆ, ਜੇ ਕੀਤਾ ਉਹ ਕੀਤਾ, ਜੋ ਵੀ ਹੈ ਉਹ ਅਸੀਂ ਅੱਜ ਮੈਂ ਕਲੀਅਰ ਕਰ ਦਿੰਦਾ। ਮੈਂ ਚੰਗੀ ਤਰੀਕੇ ਜਾਣਦਾ ਬਨੀਤ ਕੌਰ ਨੂੰ, ਕਿਉਂਕਿ ਸਾਡੇ ਦਲ ਦੀ ਸਿੰਘਣੀ ਆ। ਸੋ ਨੈਂਸੀ ਗਰੇਵਾਲ ਦਾ ਕਹਿਣਾ ਇਹ ਹੈ ਕਿ ਇਹ ਗੰਦੀ ਹੈ, ਇਹ ਗਲਤ ਹੈ, ਇਹ ਆ ਉਹ ਆ। ਬਿਲਕੁਲ ਗਲਤ ਬੋਲ ਰਹੀ ਹੈ। ਮੈਂ ਤੈਨੂੰ ਇਹ ਗੱਲ ਕਹਿਣੀ ਚਾਹੁੰਦਾ, ਬਿਨਾਂ ਪ੍ਰੂਫ ਤੋਂ ਕੋਈ ਵੀ ਕਿਸੇ 'ਤੇ ਨਜਾਇਜ਼ ਇਲਜ਼ਾਮ ਨਾ ਲਾਵੇ। ਜੇ ਨਜਾਇਜ਼ ਇਲਜ਼ਾਮ ਲਾਓਗੇ ਤਾਂ ਇਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ, ਠੀਕ ਹੈ। ਉਹਦਾ ਡਿਵੋਰਸ ਹੋਇਆ ਹੈ, ਮਗਰ ਜਿਹਨੇ ਡਿਵੋਰਸ ਦਿੱਤਾ ਉਹਨੂੰ ਪੁੱਛੋ ਵੀ ਕਿਉਂ ਦਿੱਤਾ। ਜਿਹੜਾ ਮਾੜੇ ਵਕਤ 'ਤੇ ਜਨਾਨੀ ਨੂੰ ਛੱਡ ਕੇ ਭੱਜ ਜਾਵੇ, ਉਹ ਬੰਦਾ ਕਾਹਦਾ ਆ? ਠੀਕ ਹੈ। ਅਤੇ ਦੂਜੀ ਗੱਲ, ਇਹ ਆਪਣੇ ਧਰਮ ਲਈ, ਆਪਣੇ ਕੌਮ ਲਈ ਲੜੀ ਆ। ਜੇ ਸਾਡੇ ਗੁਰੂਆਂ ਨੂੰ ਕੋਈ ਮਾੜਾ ਚੰਗਾ ਬੋਲੂਗਾ ਤੇ ਕੋਈ ਜਾਗਦੀ ਜ਼ਮੀਰ ਵਾਲਾ ਬੰਦਾ ਜਿਹੜਾ ਉਹ ਨਹੀਂ ਬਰਦਾਸ਼ਤ ਕਰਦਾ। ਮਰੀ ਜ਼ਮੀਰ ਵਾਲੇ ਲੱਖ ਸੁਣੀ ਜਾਣ, ਪਰ ਜਾਗਦੀ ਜ਼ਮੀਰ ਵਾਲਾ ਕੋਈ ਨਹੀਂ ਬਰਦਾਸ਼ਤ ਕਰਦਾ। ਤੇ ਉਹ ਜਾਗਦੀ ਜ਼ਮੀਰ ਵਾਲੀ ਆ ਬਨੀਤ ਕੌਰ, ਇਹ ਸਰਦਾਰਾਂ ਦੀ ਧੀ ਆ, ਸਿੱਖਾਂ ਦੀ ਧੀ ਆ। ਤੇ ਮੈਂ ਨੈਂਸੀ ਗਰੇਵਾਲ ਜੀ, ਮੈਂ ਤੈਨੂੰ ਇੱਕ ਗੱਲ ਕਹਿਣੀ ਚਾਹੁੰਦਾ, ਤੇਰੇ ਕੋਲ ਪ੍ਰੂਫ ਕੀ ਆ? ਤੈਨੂੰ ਰਾਈਟ ਕਿਹਨੇ ਦਿੱਤਾ? ਤੈਨੂੰ ਅਧਿਕਾਰ ਕਿਹਨੇ ਦਿੱਤਾ ਆ ਨਜਾਇਜ਼ ਕਿਸੇ ਧੀ ਭੈਣ 'ਤੇ ਛਿੱਟੇ ਸੁੱਟਣ ਦਾ?
ਤੇ ਮੈਂ ਤੈਨੂੰ ਇਹ ਗੱਲ ਕਹਿਣੀ ਚਾਹੁੰਦਾ, ਜੇ ਤੂੰ ਜ਼ਿਆਦੀ ਹੈ ਨਾ ਤੇ ਸਾਹਮਣੇ ਬਹਿ ਜਾ, ਮੈਂ ਤੈਨੂੰ ਸਾਹਮਣੇ ਬਹਿ ਕੇ ਕੱਲੀ ਕੱਲੀ ਜਿੰਨੀਆਂ ਵੀ ਤੂੰ ਗੱਲਾਂ ਕੀਤੀਆਂ, ਜਿਹਨੂੰ ਜਿਹਨੂੰ ਵੀ ਤੂੰ ਜਿਹਦੇ ਹੱਕ 'ਚ ਬੋਲੀ ਆ, ਮੈਂ ਸਾਰਿਆਂ ਦੇ ਸਬੂਤ ਰੱਖ ਕੇ ਬੈਠਾ ਆ। ਮੇਰੇ ਸਾਹਮਣੇ ਆ ਜੀਂ, ਸਾਹਮਣੇ ਬਹਿ ਜਾ, ਮੈਂ ਤੈਨੂੰ ਕੱਲੀ ਕੱਲੀ ਗੱਲ ਦਾ ਜਵਾਬ ਦਊਂਗਾ। ਜੇ ਤੂੰ ਕਵੇਂ ਨਾ ਕਿ ਮੈਂ ਇੱਥੇ ਬਹਿ ਕੇ ਆਪਣੇ ਨੰਬਰ ਬਣਾ ਲਵਾਂ ਜਾਂ ਮੈਂ ਆਪਣੇ ਫੋਲੋਵਰ ਵਧਾ ਲਾਂ, ਫੋਲੋਵਰ ਤਾਂ ਕਮਲ ਕੌਰ ਦੇ ਵੀ ਬਥੇਰੇ ਸੀਗੇ, ਪਰ ਅੰਤਿਮ ਸੰਸਕਾਰ 'ਤੇ ਤਾਂ ਕੋਈ ਵੀ ਨਹੀਂ ਆਇਆ, ਤਿੰਨ ਜਾਣੇ ਸੀਗੇ। ਠੀਕ ਹੈ, ਤੇ ਇਹ ਚੀਜ਼ਾਂ ਜਿਹੜੀਆਂ ਤੁਸੀਂ ਬੋਲ ਰਹੇ ਹੋ ਨਾ, ਇਹ ਬਿਲਕੁਲ ਗਲਤ ਆ। ਅਸੀਂ ਅਰਬਾਂ ਖਰਬਾਂ ਤਰਨਾ ਦਲ ਦੀ ਫੌਜ ਆ, ਠੀਕ ਹੈ, ਸਾਨੂੰ ਉਹਨਾਂ ਨੇ ਹੀ ਇਹ ਜ਼ਿੰਮੇਵਾਰੀਆਂ ਦਿੱਤੀਆਂ ਹੋਈਆਂ ਤੇ ਤੁਸੀਂ ਆਏ ਦਿਨ ਕੋਈ ਨਾ ਕੋਈ ਵਿਵਾਦ ਖੜ੍ਹਾ ਕਰਦੇ ਹੋ, ਬਿਲਕੁਲ ਸਾਨੂੰ ਬਰਦਾਸ਼ਤ ਨਹੀਂ ਹੈ। ਜਿਹਨੇ ਵੀ ਗੱਲ ਕਰਨੀ ਆ, ਸਾਹਮਣੇ ਬਹਿ ਕੇ ਗੱਲ ਕਰੇ, ਸਬੂਤ ਰੱਖ ਕੇ ਗੱਲ ਕਰੇ। ਜੇ ਸਬੂਤ ਨਾ ਹੋਏ ਤੇ ਇਹਨਾਂ ਬੋਲਾਂ ਉੱਤੇ ਮਾਣਹਾਨੀ ਦਾ ਪਰਚਾ ਪੈਂਦਾ ਹੈ, ਚਾਹੇ ਤੂੰ ਜਿੱਥੇ ਮਰਜ਼ੀ ਬੈਠੀ ਹੈ। ਤੋ ਮੈਂ ਮੀਡੀਆ ਨੂੰ ਵੀ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਨੀ ਚਾਹਾਂ ਕਿ ਇਹੋ ਜਿਹੇ ਜਿਹੜੇ ਲੋਕ ਸ਼ਰਾਰਤੀ ਅਨਸਰ ਆ, ਬਾਹਰਲੇ ਮੁਲਕਾਂ 'ਚ ਬਹਿ ਕੇ ਸਾਡੇ ਪੰਜਾਬ ਦੀਆਂ ਧੀਆਂ ਭੈਣਾਂ ਨੂੰ, ਸਾਡੇ ਪੰਜਾਬ ਦੇ ਜਿਹੜੇ ਜਿੰਨੇ ਵੀ ਨਾਗਰਿਕ ਨੇ, ਉਹਨਾਂ ਨੂੰ ਆਏ ਦਿਨ ਉਹਨਾਂ ਦੇ ਉੱਤੇ ਕੋਈ ਨਾ ਕੋਈ ਟਿੱਪਣੀ ਲਾਉਂਦੇ ਆ ਜਾਂ ਆਏ ਦਿਨ ਕੋਈ ਨਾ ਕੋਈ ਉਹਨਾਂ ਦੇ ਉੱਤੇ ਝੂਠੇ ਇਲਜ਼ਾਮ ਲਾਉਂਦੇ ਨੇ ਜਾਂ ਉਹਨਾਂ ਨੂੰ ਭੜਕਾਉਂਦੇ ਨੇ। ਤੇ ਇਹ ਚੀਜ਼ਾਂ ਤੋਂ ਬਿਲਕੁਲ ਅਸੀਂ ਬਰਖਲਾਫ ਹਾਂ। ਚਾਹੇ ਕੋਈ ਸਾਡੇ ਇੰਡੀਆ ਦਾ ਕੋਈ ਵੀ ਨਾਗਰਿਕ ਹੈ, ਸਾਡਾ ਉਹ ਭਰਾ ਆ, ਸਾਡੀ ਭੈਣ ਆ, ਸਾਡੀ ਧੀ ਆ। ਤੋ ਇਸ ਵਿਸ਼ੇ 'ਤੇ ਅਸੀਂ ਗੱਲ ਕਰਨੀ ਆ ਕਿ ਇਸ ਚੀਜ਼ ਨੂੰ ਬਿਲਕੁਲ ਸੁਧਾਰ ਕੀਤੀ ਜਾਵੇ। ਤੇ ਨੈਂਸੀ ਗਰੇਵਾਲ, ਤੂੰ ਆਪਣੇ ਆਪ ਨੂੰ ਆਦਤਾਂ ਤੋਂ ਬਾਜ਼ ਆ ਜਾ, ਤੂੰ ਜੋ ਵੀ ਹੈਗੀ ਆ, ਸਾਹਮਣੇ ਬਹਿ ਕੇ ਗੱਲ ਕਰ। ਬਾਕੀ ਤੁਸੀਂ ਕਹਿੰਦੇ ਹੋ ਕਿ ਇਹ ਪਨੀਤ ਕੌਰ ਆ, ਵੀ ਇਹਦਾ ਇਹ ਨਹੀਂ ਆ, ਉਹ ਨਹੀਂ ਇਹਦਾ, ਇਹ ਆਪਣੇ ਘਰ 'ਚ ਰਹਿ ਰਹੀ ਆ, ਆਪਣੇ ਬੱਚਿਆਂ 'ਚ ਰਹਿ ਰਹੀ ਆ। ਜਿਹਨੇ ਡਿਵੋਰਸ ਦਿੱਤਾ, ਉਹ ਨਹੀਂ ਰਹਿ ਰਿਹਾ। ਉਹ ਆਪਣੇ ਘਰ ਕਿਉਂ ਨਹੀਂ ਰਹਿੰਦਾ? ਇਹ ਆਪਣੇ ਘਰ 'ਚ ਰਹਿ ਰਹੀ ਆ, ਜਿੱਥੇ ਵਿਆਹੀ ਆਈ ਉੱਥੇ ਹੀ ਰਹਿ ਰਹੀ ਆ, ਆਪਣੇ ਬੱਚਿਆਂ ਵਿੱਚ ਰਹਿ ਰਹੀ ਆ, ਆਪਣੇ ਸੱਸ ਸਹੁਰੇ ਦੇ ਵਿੱਚ ਰਹਿ ਰਹੀ ਆ, ਆਪਣੀ ਦਿਓਰ ਜਠਾਣੀ, ਦਰਾਣੀ ਜਠਾਣੀ ਦੇ ਵਿੱਚ ਰਹਿ ਰਹੀ ਆ। ਆਜਾ, ਤੈਨੂੰ ਮੈਂ ਦਿਖਾਉਣਾ, ਆਪਣੀ ਕਿਰਤ ਕਰ ਰਹੀ ਹੈ। ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਕਿਸੇ ਨੂੰ ਨਜਾਇਜ਼ ਬਦਨਾਮ ਨਹੀਂ ਕਰੀਦਾ। ਜਿਹੜਾ ਬੰਦਾ ਆਪ ਗੰਦਾ, ਉਹ ਦੂਜੇ ਨੂੰ ਗੰਦਾ ਕਹਿੰਦਾ ਆ।
ਤੇ ਬਨੀਤ ਕੌਰ ਨੂੰ ਮੈਂ ਚੰਗੀ ਤਰੀਕੇ ਜਾਣਦਾ ਹਾਂ, ਇਹਦੇ ਹਰ ਮਸਲੇ 'ਚ ਮੈਂ ਖੜ੍ਹਾ ਹੋਇਆ ਵਾਂ ਤੇ ਮੈਂ ਖੜ੍ਹਾ ਰਵਾਂਗਾ। ਸਾਡੀ ਧੀ ਆ, ਸਾਡੇ ਪੰਜਾਬ ਦੀ ਧੀ ਆ, ਸਾਡੀਆਂ ਧੀਆਂ ਨੇ ਇਹ। ਅਸੀਂ ਕਿਸੇ ਧੀ ਨੂੰ ਮਾੜਾ ਨਹੀਂ ਕਹਿੰਦੇ, ਅਸੀਂ ਤੈਨੂੰ ਵੀ ਮਾੜਾ ਨਹੀਂ ਕਹਿੰਦੇ ਕਿ ਤੂੰ ਵੀ ਕਿਸੇ ਦੀ ਧੀ ਆ, ਪਰ ਸਾਡੇ ਲਈ ਧੀਆਂ ਨੇ। ਪਰ ਇੱਕ ਦੂਜੇ ਦੇ ਉੱਤੇ ਚਿੱਕੜ ਨਾ ਉਛਾਲਿਆ ਕਰੋ। ਝੂਠੀਆਂ ਕਿਸੇ ਦੀਆਂ ਗੱਲਾਂ ਸੁਣ ਕੇ ਨਾ ਉਹਨੂੰ ਪਹਿਲਾਂ ਪਰਖਿਆ ਕਰੋ। ਬਿਨਾਂ ਸੋਚੇ ਸਮਝੇ ਕਿਸੇ ਨੂੰ ਰਾਈਟ ਨਹੀਂ ਹੈਗਾ ਕਿਸੇ 'ਤੇ ਇਲਜ਼ਾਮ ਲਾਉਣ ਦਾ। ਠੀਕ ਹੈ ਜੀ। ਉਹ ਗੁਰੂ ਦੀ ਸਿੰਘਣੀ ਆ। ਜੇ ਤੂੰ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੀ ਆ ਨਾ, ਤੇ ਫਿਰ ਦੁਬਾਰਾ ਇਹੋ ਜਿਹਾ ਲਫ਼ਜ਼ ਨਹੀਂ ਆਉਣਾ ਚਾਹੀਦਾ। ਇਹ ਚੀਜ਼ ਤੇ ਮੇਰੇ ਨਾਲ ਗੱਲ ਕਰੀਂ ਜਿਹੜੀ ਕਰਨੀ ਆ, ਮੈਂ ਤੈਨੂੰ ਜਵਾਬ ਦੇਊਂਗਾ। ਉਹ ਜਥੇਦਾਰ ਪ੍ਰਗਟ ਸਿੰਘ ਹਰਪਾ ਖਰਪਾ ਤਰਨਾ ਦਲ, ਜ਼ਿਲ੍ਹਾ ਲੁਧਿਆਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਤੇ ਇਵਨੀਤ ਕੌਰ ਦੇ ਨਾਲ ਆ ਤੇ ਨਾਲ ਹੀ ਰਵਾਂਗੇ। ਇਹ ਸਾਡੀ ਧੀ ਆ, ਸਾਡੇ ਦਲ ਦੀ ਸਿੰਘਣੀ ਆ, ਅਸੀਂ ਫੁੱਲ ਸਪੋਰਟ ਕਰਦੇ ਆ।
ਤਾਂ ਤੁਸੀਂ ਸੁਣਿਆ, ਬਾਬਾ ਪ੍ਰਗਟ ਸਿੰਘ ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਨੈਂਸੀ ਗਰੇਵਾਲ ਦੀ ਰੇਲ ਬਣਾ ਦਿੱਤੀ ਆ ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਡਟਦੇ ਹੋਏ ਨਜ਼ਰ ਆ ਰਹੇ ਨੇ। ਪਹਿਲਾਂ ਗੁਰੂ ਦੀਆਂ ਸਿੰਘਣੀਆਂ ਦੇ ਵੱਲੋਂ ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਭੈਣ ਦੇ ਵੱਲੋਂ ਨੈਂਸੀ ਗਰੇਵਾਲ ਦੀਆਂ ਕੁਝ ਵੀਡੀਓ ਕੱਢ ਕੇ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਦਿਖਾਈਆਂ ਸੀ, ਵੀਡੀਓ ਸਾਹਮਣੇ ਰੱਖ ਦਿੱਤੀਆਂ ਸੀ ਤੇ ਨੈਂਸੀ ਗਰੇਵਾਲ ਦੀ ਬੋਲਤੀ ਬੰਦ ਕਰਵਾ ਦਿੱਤੀ ਸੀ। ਆਖਰ ਕਦੋਂ ਤੱਕ ਹੁਣ ਨੈਂਸੀ ਗਰੇਵਾਲ ਬਾਬਾ ਜੀ ਦੀ ਇਸ ਗੱਲ ਦਾ? ਤਾਂ ਤੁਸੀਂ ਸੁਣਿਆ, ਬਾਬਾ ਪ੍ਰਗਟ ਸਿੰਘ ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਨੈਂਸੀ ਗਰੇਵਾਲ ਦੀ ਰੇਲ ਬਣਾ ਦਿੱਤੀ ਆ ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਡਟਦੇ ਹੋਏ ਨਜ਼ਰ ਆ ਰਹੇ ਨੇ। ਪਹਿਲਾਂ ਗੁਰੂ ਦੀਆਂ ਸਿੰਘਣੀਆਂ ਦੇ ਵੱਲੋਂ ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਭੈਣ ਦੇ ਵੱਲੋਂ ਨੈਂਸੀ ਗਰੇਵਾਲ ਦੀਆਂ ਕੁਝ ਵੀਡੀਓ ਕੱਢ ਕੇ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਦਿਖਾਈਆਂ ਸੀ, ਵੀਡੀਓ ਸਾਹਮਣੇ ਰੱਖ ਦਿੱਤੀਆਂ ਸੀ ਤੇ ਨੈਂਸੀ ਗਰੇਵਾਲ ਦੀ ਬੋਲਤੀ ਬੰਦ ਕਰਵਾ ਦਿੱਤੀ ਸੀ। ਆਖਰ ਕਦੋਂ ਤੱਕ ਹੁਣ ਨੈਂਸੀ ਗਰੇਵਾਲ